ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ!
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲੋਹੀਆਂ ਜੌਨ ਵਿੱਚ 13 ਫ਼ਰਵਰੀ ਦੇ ਦਿੱਲੀ ਅੰਦੋਲਨ ਦੇ ਤਿਆਰੀਆਂ ਜ਼ੋਰਾਂ ਤੇ। 13 ਫ਼ਰਵਰੀ ਨੂੰ ਵਾਅਦਿਆਂ ਤੇ ਭਗੌੜੀ ਸਰਕਾਰ ਤੋਂ ਪੂਰਾ ਦੇਸ਼ ਇਕੱਠਾ ਹੋ ਕੇ ਮੰਗੇਗਾ ਹਿਸਾਬ। ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਦੇ ਮਿੱਥੇ ਹੋਏ ਪ੍ਰੋਗਰਾਮ ਤਹਿਤ ਦੇਸ਼ ਭਰ ਵਿੱਚ ਤਿਆਰੀਆਂ ਜ਼ੋਰਾਂ ਤੇ ਕੀਤੀਆਂ ਜਾ ਰਹੀਆਂ ਹਨ। ਇਸੇ ਹੀ ਤਰਜ਼ ਤੇ ਜਲੰਧਰ ਜ਼ਿਲ੍ਹੇ ਵਿੱਚ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਜਲੰਧਰ ਜ਼ਿਲ੍ਹਾ ਟੀਮ ਵੱਲੋਂ ਪਿੰਡ-ਪਿੰਡ ਜਾ ਕੇ 13 ਫਰਵਰੀ ਨੂੰ ਦਿੱਲੀ ਕੂਚ ਵਾਸਤੇ ਨੁੱਕੜ ਮੀਟਿੰਗਾਂ ਤਿਆਰ ਕੀਤੀਆਂ ਜਾ ਰਹੀਆਂ ਹਨ। ਇਸੇ ਦੌਰਾਨ ਆਗੂਆਂ ਵੱਲੋਂ ਪਿੰਡ ਪੁਨੀਆ, ਕਾਕੜ ਕਲਾਂ, ਗੱਟੀ ਪੀਰ ਬਖਸ਼, ਚੱਕ ਬਡਾਲਾ, ਗੁੱਟਾ ਮੰਡੀ, ਕਾਸੂ ਮੰਡੀ, ਸ਼ਹਿਰੀਆਂ, ਮਢਾਲਾ ਛੰਨਾ, ਪਿੱਪਲੀ ਮਿਆਣੀ, ਜਲਾਲਪੁਰ ਖੁਰਦ, ਕੰਗ ਖੁਰਦ, ਕੋਠਾ, ਨਵਾਂ ਪਿੰਡ, ਖਾਲੇਵਾਲ, ਜਲਾਲਪੁਰ ਕਲਾਂ ਆਦਿ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਅਤੇ ਮੌਕੇ ਤੇ ਵੱਖ-ਵੱਖ ਥਾਵਾਂ ਤੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਬੁਲਾਰਿਆਂ ਨੇ ਕਿਹਾ ਹੈ ਕਿ ਜੇਕਰ ਅਸੀਂ ਦੇਸ਼ ਨੂੰ ਨਸ਼ਾ ਮੁਕਤ ਕਰਨਾ ਹੈ, ਮਜ਼ਦੂਰਾਂ ਨੂੰ 200 ਦਿਨ ਰੋਜ਼ਗਾਰ ਦਿਵਾਉਣਾ ਹੈ, ਬੇਰੋਜ਼ਗਾਰੀ ਦੂਰ ਕਰਨੀ ਹੈ, ਕਿਸਾਨਾਂ ਤੇ ਮਜ਼ਦੂਰਾਂ ਵਾਸਤੇ ਘੱਟੋ ਘੱਟ 10,000 ਰੁਪਏ ਬੁਢਾਪਾ ਪੈਨਸ਼ਨ ਲੈਣੀ ਹੈ, ਫਸਲਾਂ ਦੇ ਲਾਹੇਵੰਦ ਭਾਅ ਲੈਣੇ ਹਨ, ਭਾਰਤ ਨੂੰ WTO ਦੀਆਂ ਨੀਤੀਆਂ ਤੋਂ ਬਾਹਰ ਕਰਨਾ ਹੈ, ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣੀਆਂ ਹਨ, ਦਿੱਲੀ ਅੰਦੋਲਨ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣਾ ਹੈ, ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦਿਵਾਉਣੇ ਹਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ ਹੈ, ਡਾਕਟਰ ਸਵਾਮੀਨਾਥਨ ਕਮਿਸ਼ਨ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਲੈਣੇ ਹਨ, ਸਾਰੀਆਂ ਫਸਲਾਂ ਤੇ ਸਰਕਾਰੀ ਖਰੀਦ ਦਾ ਕਾਨੂੰਨ ਬਣਾਉਣਾ ਹੈ, ਦਿੱਲੀ ਅੰਦੋਲਨ ਦੌਰਾਨ ਕਿਸਾਨਾਂ ਮਜ਼ਦੂਰਾਂ ਤੇ ਹੋਏ ਪਰਚੇ ਰੱਦ ਕਰਵਾਉਣੇ ਹਨ, ਦਿੱਲੀ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਮਜ਼ਦੂਰਾਂ ਦੇ ਮੁਆਵਜ਼ੇ ਅਤੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿਵਾਉਣੀ ਹੈ, ਲਖੀਮਪੁਰ ਖੀਰੀ ਮਾਮਲੇ ਤੇ ਇਨਸਾਫ ਲੈਣਾ ਹੈ ਤੇ ਹਰ ਹਾਲਤ ਵਿੱਚ ਸਾਨੂੰ ਮੋਰਚੇ ਦਾ ਆਗਾਜ਼ ਕਰਨਾ ਪਵੇਗਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸੂਬਾ ਆਗੂ ਸਲਵਿੰਦਰ ਸਿੰਘ ਜਾਣੀਆਂ, ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਵਾ, ਜ਼ਿਲ੍ਹਾ ਸਕੱਤਰ ਜਰਨੈਲ ਸਿੰਘ ਰਾਮੇ, ਜ਼ਿਲ੍ਹਾ ਪ੍ਰੈਸ ਸਕੱਤਰ ਹਰਪ੍ਰੀਤ ਸਿੰਘ ਕੋਟਲੀ ਗਾਜਰਾ, ਜ਼ਿਲ੍ਹਾ ਖਜ਼ਾਨਚੀ ਜਗਦੀਸ਼ਪਾਲ ਸਿੰਘ ਚੱਕ ਬਾਹਮਣੀਆਂ, ਗੁਰਜੀਤ ਸਿੰਘ ਜਾਫਰਵਾਲ, ਕਿਸ਼ਾਨ ਦੇਵੀ ਮਿਆਣੀ, ਤਰਲੋਕ ਸਿੰਘ ਗੱਟੀ ਪੀਰਬਖਸ਼, ਅਮਰਜੀਤ ਸਿੰਘ ਪੁੰਨੀਆ, ਬਲਵੀਰ ਸਿੰਘ ਕਾਕੜ ਕਲਾਂ, ਜਗਤਾਰ ਸਿੰਘ ਚੱਕ ਬਡਾਲਾ, ਬਲਜਿੰਦਰ ਸਿੰਘ ਗੱਟਾ ਮੰਡੀ ਕਾਸੂ, ਬਲਬੀਰ ਸਿੰਘ ਮੁੰਡੀ ਸ਼ਹਿਰੀਆਂ, ਜਸਵਿੰਦਰ ਸਿੰਘ ਜਾਣਿਆ, ਜੋਗਿੰਦਰ ਸਿੰਘ ਮਡਲਾ ਛੰਨਾ ਅਤੇ ਹੋਰ ਵੀ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਹਾਜ਼ਰ ਸਨ। ਲੋਹੀਆਂ ਤੋਂ ਰਾਜੀਵ ਬੱਬੂ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਲਵਿੰਦਰ ਸਿੰਘ ਜਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸੂਬਾ ਕੋਰ ਕਮੇਟੀ ਦਾ ਮੈਂਬਰ। ਅੱਜ ਅਸੀਂ ਜਲੰਧਰ ਜ਼ਿਲ੍ਹੇ ਦੇ ਪਿੰਡ ਪਿੰਡ ਜਾ ਕੇ ਜਿਹੜੀਆਂ ਮੀਟਿੰਗਾਂ ਕਰਨ ਡਏ ਆਂ, ਜ਼ਿਲ੍ਹਾ ਟੀਮ ਨਾਲ ਆ, ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਜਿਹੜੀਆਂ ਮੋਦੀ ਨੇ ਜਿਹੜਾ ਗੁਰਪੁਰਬ ਤੇ ਐਲਾਨ ਕੀਤਾ ਸੀ, ਉਹਦੇ ਵਾਸਤੇ ਵੀ ਮੋਦੀ ਜਿਹੜਾ ਉਹਨਾਂ ਗੱਲਾਂ ਤੋਂ ਭੱਜ ਚੁੱਕਾ, ਉਹ ਮਨਾਉਣ ਵਾਸਤੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਜਿਹੜਾ 11 ਤਰੀਕ ਨੂੰ, ਉਸ 11 ਫਰਵਰੀ ਨੂੰ ਜਿਹੜਾ ਉਹ ਦਿੱਲੀ ਕੂਚ ਕਰਨ ਦਾ, ਵੀ ਮੰਨੀਆਂ ਹੋਈਆਂ ਮੰਗਾਂ ਸੀ ਕਿ ਕਿਸਾਨਾਂ ਮਜ਼ਦੂਰਾਂ ਨੂੰ MSP ਦੇਊਂ, ਸਵਾਮੀਨਾਥਨ ਰਿਪੋਰਟ ਲਾਗੂ ਕਰੂੰ, ਉਹਦੇ ਨਾਲ ਵੀ ਜਿਹੜੇ ਪੰਜਾਬ 'ਚ, ਯੂਪੀ 'ਚ, ਹਰਿਆਣੇ 'ਚ ਕਿਤੇ ਵੀ ਜਿਹੜੇ ਕੇਸ ਪਾਏ ਕਿਸਾਨਾਂ ਮਜ਼ਦੂਰਾਂ ਦੇ, ਉਹ ਮੈਂ ਰੱਦ ਕਰੂੰਗਾ। ਜਿਹੜੇ ਯੂਪੀ ਦੇ ਵਿੱਚ ਅਜੇ ਮਿਸ਼ਰਾ ਨੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਤੇ ਗੱਡੀ ਚਾੜ੍ਹ ਕੇ ਨਾ ਸ਼ਹੀਦ ਕੀਤਾ ਸੀ, ਉਹਨਾਂ ਨੂੰ ਕਹਿੰਦਾ ਇਨਸਾਫ ਮਿਲੂ ਤੇ ਅਜੇ ਮਿਸ਼ਰੇ ਇਹਨਾਂ ਨੂੰ ਸਜ਼ਾ ਮਿਲੂ। ਜਿਹੜਾ 750 ਤੋਂ ਉੱਪਰ ਜਿਹੜੇ ਕਿਸਾਨ ਮਜ਼ਦੂਰ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਆਂਹਦਾ ਸੀ ਰੁਜ਼ਗਾਰ ਮਿਲੂ ਤੇ ਉਹਨਾਂ ਨੂੰ ਨੌਕਰੀਆਂ ਦੇਊਂਗਾ ਪਰਿਵਾਰਾਂ ਨੂੰ ਉਹਨਾਂ ਨੂੰ, ਉਹ ਵੀ ਉਸੇ ਤਰ੍ਹਾਂ ਹੀ ਪਈਆਂ, ਉਹਨਾਂ ਤੋਂ ਮੁੱਕਰ ਚੁੱਕਾ। ਇਹਨਾਂ ਕਿਸਾਨਾਂ ਮਜ਼ਦੂਰਾਂ ਵਾਸਤੇ ਜਿਹੜੇ ਚਿੱਪ ਵਾਲੇ ਮੀਟਰ ਲੈਂਦੇ ਆ, ਪੰਜਾਬ ਦੇ ਵਿੱਚ ਲੱਗਣ ਡਏ ਆ, ਧੜਾ ਧੜ ਲੱਗਣ ਡਏ ਆ, ਉਹਨਾਂ ਦਾ ਵਿਰੋਧ ਆ। ਉਹਨਾਂ ਵਿਰੋਧਾਂ ਤੇ ਦਿੱਲੀ ਨੂੰ ਜਿਹੜਾ 11 ਫਰਵਰੀ ਨੂੰ ਵੱਡੀ ਗਿਣਤੀ ਦੇ ਵਿੱਚ ਸਾਰਾ ਪੰਜਾਬ ਹੀ ਲਾਮਬੰਦ ਆ ਤੇ ਆ ਜਲੰਧਰ ਜ਼ਿਲ੍ਹੇ 'ਚ ਇੰਨਾ ਉਤਸ਼ਾਹ ਵਾ, ਵੱਡੀ ਗਿਣਤੀ ਜਿਹੜਾ 11 ਫਰਵਰੀ ਨੂੰ ਇੱਥੋਂ ਜਿਹੜਾ ਵੱਡੇ ਜਥੇ ਜਿਹੜੇ ਆ ਉਹ ਜਲੰਧਰ ਜ਼ਿਲ੍ਹੇ ਤੋਂ ਤੁਰਨਗੇ। ਇਹ ਜਿੰਨਾ ਚਿਰ ਸਰਕਾਰਾਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰ ਦਿੰਦੇ, ਓਨਾ ਚਿਰ ਸੰਘਰਸ਼ ਜਿਹੜਾ ਦਿੱਲੀ ਦੇ ਵਿੱਚ ਲਗਾਤਾਰ ਚੱਲੂਗਾ।
ਮੈਂ ਗੁਰਮੇਲ ਰੇੜਮਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ। ਅੱਜ ਜੋ ਪਿੰਡ ਪਿੰਡ ਦੇ ਵਿੱਚ ਮੀਟਿੰਗਾਂ ਲਾ ਕੇ ਜਾਇਜ਼ਾ ਲਿਆ ਗਿਆ ਦਿੱਲੀ ਜਾਣ ਨੂੰ, ਕਿੰਨਾ ਉਤਸ਼ਾਹ ਵਾ ਪਿੰਡਾਂ ਦੇ ਵਿੱਚ। ਕੋਈ ਜਿਹੜਾ ਕਹਿੰਦੇ ਅੰਦੋਲਨ ਅਧੂਰਾ ਰਹਿ ਗਿਆ ਸੀਗਾ, ਹੁਣ ਜਿਹੜਾ ਆਰ ਪਾਰ ਦੀ ਜਿਹੜੀ ਲੜਾਈ ਆ, ਲੜ ਕੇ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਆ ਜਿਹੜੀ ਲਾਗੂ ਕਰਾ ਕੇ, ਜਿਹੜੇ ਰਹਿੰਦੇ ਮਸਲੇ ਸਾਰੇ ਹੱਲ ਕਰਾ ਕੇ ਜਿਹੜਾ ਉੱਥੋਂ ਵਾਪਸ ਮੁੜਾਂਗੇ। ਪਿੰਡਾਂ ਦੇ ਵਿੱਚ ਬੜਾ ਉਤਸ਼ਾਹ। ਪਰ ਦੂਸਰਾ ਜਿਹੜਾ ਇੱਕ ਪੰਜਾਬ ਸਰਕਾਰ ਤੇ, ਭਗਵੰਤ ਮਾਨ ਸਰਕਾਰ ਤੇ ਲੋਕਾਂ ਵੱਲੋਂ ਰੋਸ ਪਾਇਆ ਗਿਆ ਵੀ ਜਿਹੜਾ ਬਿਜਲੀ ਦੇ ਕੱਟ, ਲੰਮੇ ਲੰਮੇ ਕੱਟ ਲੱਗਣ ਡਏ ਆ, ਸਵੇਰ ਨੂੰ ਤਾਂ ਸਵੇਰ ਨੂੰ, ਸ਼ਾਮਾਂ ਨੂੰ ਸ਼ਾਮਾਂ ਨੂੰ ਜਿਹੜੀ ਲਾਈਟ ਬਹੁਤ ਜ਼ਿਆਦਾ ਕੱਟ ਲੱਗ ਰਿਹਾ। ਤੇ ਜਿਹੜਾ ਕਿਸਾਨ ਆ, ਇਸ ਵੇਲੇ ਆਲੂ ਦੀ ਫਸਲ ਆ, ਉਹਨੂੰ ਪਾਣੀ ਦੀ ਬਹੁਤ ਜ਼ਰੂਰਤ ਆ ਤੇ ਚਾਹੇ ਕਣਕ ਨੂੰ ਆ, ਪਰ ਉਹ ਜਿਹੜਾ ਕਿਆਰਾ ਕਿਸੇ ਪਾਸੇ ਲੱਗਦਾ ਨਹੀਂ ਤੇ ਰਾਹ ਦੇ ਵਿੱਚ ਹੀ ਕੱਟਿਆ ਜਾਂਦਾ। ਇਹ ਜਿਹੜਾ ਭਗਵੰਤ ਮਾਨ ਸਰਕਾਰ ਆ, ਇਹ ਵੀ ਮੋਦੀ ਦੇ ਨਾਲ ਰਲਿਆ ਹੋਇਆ। ਇਹ ਜਿਹੜਾ ਪਿੰਡ ਪਿੰਡ ਦੇ ਵਿੱਚ ਜਿਹੜੀ ਰਿਪੋਰਟ ਆ ਰਹੀ ਆ ਵੀ ਮੋਦੀ ਤੋਂ ਘੱਟ ਨਹੀਂ ਗਿਆ ਭਗਵੰਤ ਮਾਨ ਸਰਕਾਰ ਜਿਹੜੀ ਆ, ਜਿਹੜੀ ਕਿਸਾਨੀ ਡੋਬਣ ਤੇ ਲੱਗੀ ਹੋਈ ਆ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਆ, ਇਹਦੇ ਨਾਲ ਤੁਰੰਤ ਜਿਹੜਾ ਧਿਆਨ ਦੇਵੇ, ਜਿਹੜੇ ਲਾਈਟ ਦੇ ਲੰਮੇ ਲੰਮੇ ਕੱਟ ਆ ਬੰਦ ਕਰਕੇ ਜਿਹੜੀ ਲਾਈਟ ਦੀ ਸਪਲਾਈ ਜਿਹੜੀ ਸਹੀ ਢੰਗ ਤਰੀਕੇ ਨਾਲ ਦੇਵੇ, ਨਹੀਂ ਤਾਂ ਦਿੱਲੀ ਦੇ ਅੰਦੋਲਨ ਦੇ ਵਿੱਚ ਭਗਵੰਤ ਸਿੰਘ ਤੇਰੇ ਵੀ ਨਾਅਰੇ ਗੂੰਜਣਗੇ ਵੀ ਜਿਹੜਾ ਪੰਜਾਬ ਦੇ ਨਾਲ ਤੂੰ ਧੋਖਾ ਕਰ ਰਿਹਾ, ਜਿਹੜਾ ਬਾਹਰ ਭਾਸ਼ਣ ਕਰ ਰਿਹਾ ਵੀ ਮੈਂ 24 ਘੰਟੇ ਲਾਈਟ ਵੀ ਪੰਜਾਬ ਨੂੰ ਦੇ ਰਿਹਾ, ਪਰ ਤੇਰੇ ਲੰਮੇ ਲੰਮੇ ਕੱਟ ਜਿਹੜੇ ਦਿੱਲੀ ਦੇ ਅੰਦੋਲਨ ਵਿੱਚ ਵੀ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।